ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਨਵੀਂ ਸ਼ੁਰੂਆਤ ਹੋ ਰਹੀ ਹੈ ਅੱਜ ਮੀਂਹ ਤੋਂ, ਕਿਉਂਕਿ ਸਵੇਰ ਦਾ ਮੀਂਹ ਲੱਗਾ ਹੋਇਆ ਹੈ। ਆਹ ਦੇਖੋ, ਵੈਦਰ ਚੈੱਕ ਕਰੋ, ਵਾਓ, ਮਸੀ ਕਿਤੇ ਠੰਡਾ ਮੌਸਮ ਹੋਇਆ। ਉਹ ਗਲਾਸ ਚੱਕਣ ਦਾ ਚੇਤਾ ਭੁੱਲ ਗਿਆ, ਚੱਕਣ ਆਇਆ ਸੀ, ਇਗਨੋਰ ਮਾਰਿਓ। ਮੰਜਾ ਧੋ ਹੁੰਦਾ ਪਿਆ, ਕਿਉਂਕਿ ਮਿੱਟੀ ਮੁੱਟੀ ਸੀ ਨਾ, ਫਿਰ ਤਾਂ ਕਰਕੇ ਬਾਰਿਸ਼ ਦੇ ਵਿੱਚ ਅੱਧੇ ਰੱਖਿਆ ਭਈ ਧੋ ਹੁੰਦਾ। ਆਹ ਦੇਖੋ, ਮਸੀ ਕਿਤੇ ਨਾ ਨਹੀਂ, ਮਸੀ ਕਿਤੇ ਰੱਬ ਨੇ ਸੁਣੀ ਆ।
ਓਏ ਅਮਨੇ ਮੰਜਾ ਚੱਕਿਆ ਨਹੀਂ। ਇੰਨੀ
ਨਾ ਉਹ ਆਪਣਾ ਮੰਜਾ ਚੱਕ ਕੇ ਲੈ ਗਈ, ਆ ਵੀ ਚੱਕ ਦਿੰਦੀ।
ਹੈ
ਉਹ ਮੰਜਾ ਚੱਕ ਕੇ ਲੈ ਗਈ ਆਪਣਾ, ਆ ਵੀ ਚੱਕ ਲੈਂਦੀ।
ਤੂੰ ਚੱਕਦੀ ਹੁੰਦੀ?
ਤੂੰ ਚੱਕਦੀ ਹੁੰਨੀ ਨਾਲੇ ਨਾ ਗੱਲਾਂ ਮਾ।
ਅਗਲੀ ਕਹਿੰਦਾ ਚੱਕੇ, ਤੂੰ ਚੱਕਦੀ ਨਹੀਂ ਉਹਨਾਂ ਦਾ।
ਆਹੋ, ਤੂੰ ਚੱਕ ਦੇ ਫੇ। ਹਾਂ, ਚੱਕ ਦਿੱਤਾ ਇੱਥੋਂ ਮੰਜਾ ਗਾਲਾਂ ਗੂਲਾਂ ਕੱਢ ਕੇ। ਆਹ ਦੇਖੋ ਜੀ, ਮੀਂਹ ਪੈਂਦਾ, ਝਾੜੂ ਝੂੜੂ ਵੀ ਨਹੀਂ ਆ ਲੱਗਾ, ਸਵੇਰ ਦੀ ਬਾਰਿਸ਼ ਲੱਗੀ ਹੋਆ।
ਅੱਜ ਕਰਤਾ ਜੀ ਮੀਂਹ ਨੇ ਪਾਣ ਪਾਣ। ਅੱਜ ਦੇਖੋ ਮੀਂਹ ਪੈਂਦਾ। ਅੱਜ ਰੱਬ ਦੀ ਮਿਹਰ ਹੋਈ ਹੈ, ਮੀਂਹ ਪਵਾਤਾ ਜੀ ਅੱਜ। ਅੱਜ ਬਰਸਾਤ ਬਰਸਾਤਾਂ ਅੱਜ ਤੇ ਸ਼ੁਰੂ ਹੈ। ਦੇਖੋ ਮੀਂਹ ਪੈਂਦਾ।
ਮਿੱਟੀ ਵਿਛਾਉਂਦੇ ਪਏ ਆ।
ਇੱਧਰ ਮੂੰਹ ਕਰ
ਇਹ ਤਾਂ ਭਾਰਾ ਹੀ ਬਹੁਤ।
ਲੈ, ਸਿੱਧਾ ਰੱਖ ਉਹਨੂੰ।
ਏਦਾਂ
ਹਾਂ, ਸਿੱਧਾ ਉਹ ਸਿਆੜ ਦੀ ਸਿਆੜ ਨੂੰ ਸਿੱਧਾ ਨੇ।
ਏਦਾਂ
ਉੱਚਾ ਚੱਕ ਕੇ ਜ਼ੋਰ ਨਾਲ ਮਾਰ ਥੱਲੇ, ਏਦਾਂ ਸਿੱਧਾ ਰੱਖ।
ਏਦਾਂ
ਹੂੰ
ਏਦਾਂ
ਹੂੰ ਪਰੇ ਰੱਖ ਉੱਚਾ। ਹਾਂ,
ਉਹ ਅੱਛਾ, ਉੱਪਰ ਮੂੰਹ ਨੂੰ।
ਪਰੇ ਰੱਖ ਨਾਲੇ ਚੱਕੀ ਉਹ ਕੰਮ ਦੀ।
ਅਵਨੀ ਦੇ ਬਾਬਾ, ਤੂੰ ਲਾਈਨ ਵਾਈਜ਼ ਕਰਦਾ ਕੀ ਚੱਕੀ ਉਹ ਕੰਮ ਦੀ।
ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਉਹ ਕਹਿੰਦੇ ਬਹੁਤ ਇੱਕ ਦੂਆ ਲੈ ਕੇ ਆ, ਲੱਕੜੀ ਦੀ ਫਾਕੜ ਜੀ ਲੈ ਕੇ ਆ, ਉਹਨੂੰ ਸੈੱਟ ਕਰਾਂ ਮੈਂ।
ਮੈਂ ਫੜਿਆ ਸੀ, ਮੇਰੇ ਹੱਥ ਦੇ ਵਿੱਚ ਡੰਡਾ ਹੀ ਆ ਗਿਆ।
ਆ ਗਿਆ ਕਿ ਨਹੀਂ ਹੱਥ ਹੱਥ ਮਿੱਟੀ ਪਾ ਦੇ ਜੋ ਛੂਟੇ ਹੁੰਦੀਆਂ।
ਆਹੋ, ਆ ਦੇਖੋ ਜੀ, ਮਸ਼ੀਨ ਲੋਡ ਕਰਤੀ ਟਰਾਲੀ 'ਚ,
ਵੀਡੀਓ ਤੋਂ ਬਣਾਉਣ ਬਣਾਈ। ਨਵੀਂ ਲੈ ਕੇ ਆਣੀ ਇਹਦੇ ਤੇ
ਨਵੀਂ ਲੈ ਕੇ ਆਣੀ। ਉਹ ਤਾਂ ਉਹ ਵੀ ਲੈ ਕੇ ਆਣਾ, ਉਹ ਵੀ ਲੱਦਣਾ ਵਿੱਚ।
ਹੀਟਰ ਨਾ ਬਸ।
ਹਾਂ,
ਪਹੁੰਚ ਗਏ ਬਲਾਚੌਰ ਜੀ, ਮਿਲਦੇ ਤੁਹਾਨੂੰ ਅੱਗੇ ਜਾ ਕੇ। ਲਓ ਜੀ, ਪਹੁੰਚ ਗਏ ਮਸ਼ੀਨ ਵਾਲੀ ਦੁਕਾਨ ਤੇ। ਇੱਥੇ ਮਸ਼ੀਨ ਚੇਂਜ ਕਰਨੀ ਹੈ। ਆਹ ਵਾਲੀ ਮਸ਼ੀਨ ਆ, ਇਹ ਚੇਂਜ ਕਰਨੀ ਆ। ਆਹ ਮਸ਼ੀਨ ਫਿੱਟ ਕੀਤੀ ਫੁੱਫੜ ਹੋਣੀ ਤੇ ਉਹਦੇ ਬਦਲੇ ਕਿੰਨੇ ਪੈਸੇ ਨਾਲ ਦੇਣੇ ਫੁੱਫੜ?
ਪੰਜ ਹਜ਼ਾਰ ਕਹਿੰਦਾ।
ਪੰਜ ਹਜ਼ਾਰ ਨਾਲ ਦੇਣਾ। ਮੁੰਡੇ ਕਰਦੇ ਸਰਵਿਸ, ਇੱਥੇ ਆਏ ਤੇ ਸਰਵਿਸ ਕਰਾਉਣ। ਸਤਨਾਮ ਚਨਿਆਣੀ ਤੋਂ, ਪਿੰਡ ਚਨਿਆਣੀ ਤੋਂ ਮੁੰਡਾ ਨੌਜਵਾਨ।
ਵੀਡੀਓ ਬਹੁਤ ਪਾਉਂਦਾ ਤੂੰ।
ਦੇਖਦਾ ਨਾ।
ਛੱਡਿਆ ਕਾਹਨੂੰ ਮੈਂ? ਤੁਸੀਂ ਕਿਹਾ ਤੇ ਤੁਸੀਂ ਮਾਰ ਦੇ।
ਉਹ ਤਾਂ ਉੱਦਾਂ ਸਿਰ ਮਾਰਦਾ ਤਾਂ ਵੀ ਹਜੇ ਬਣੀ ਨਹੀਂ ਗੱਲ।
ਲੱਗਣਾ ਇਹਨੂੰ ਫਿਲਟਰ ਫੁਲਟਰ ਬਹੁਤ ਕਰਦੇ
ਚਲੋ ਵੀ, ਹੁੰਦੀ ਆ ਸਰਵਿਸ। ਮੁੰਡਾ ਖੋਲਣ ਲੱਗਿਆ ਫਿਲਟਰ। ਆਹ ਮਿਸਤਰੀ ਆ ਸਾਡਾ ਸਤਨਾਮ ਭਾਜੀ। ਕਿੰਨਾ ਤੇਲ ਬਹੁਤਾ ਤਾਂ ਨਹੀਂ ਖਾਧਾ? ਠੀਕ ਹੀ ਹੈ ਨਾ? ਬ੍ਰੇਕਾਂ ਦੇਖ ਲਈ ਮੇਰਾ ਭਰਾ, ਐਨ ਤਸੱਲੀ ਨਾਲ।
ਤੇਰਾ ਯਾਰ ਕਿੱਦਾਂ ਵਿੱਕੀ?
ਠੀਕ ਆ।
ਤੇ ਮੁੰਡੇ ਨੇ ਫਿਲਟਰ।
ਉੱਥੇ ਬਾਗੋਵਾਲ ਦੀ ਗੱਲ ਕਰਦਾ।
ਬਾਗੋਵਾਲ ਵੀ ਹੈਗਾ ਹੀ ਹੈ, ਦੂਰ ਹੀ ਹੈ। ਪਾਤਾ ਮੁੰਡੇ ਨੇ ਤੇਲ ਮਗਲੈਲ।
ਬਲੱਡ ਚੜਦਾ, ਬਲੱਡ।
ਹੂੰ।
ਬਲੱਡ ਚੜਦਾ।
ਹਾਂ, ਬਲੱਡ ਚੜਦਾ। ਸਤਨਾਮ ਕਹਿੰਦਾ ਬਲੱਡ ਚੜਦਾ ਮੁੰਡਾ ਡਾਕਟਰ। ਤੂੰ ਚੰਡੀਗੜ੍ਹ ਵੀ ਚਲੇ ਗਿਆ ਤਾਂ ਨਾ ਇਹ?
ਇਹ ਤਾਂ ਕਈ ਥਾਂ ਜਾਏ।
ਹਾਂ, ਕਿੰਨੇ ਲੀਟਰ ਪੈਂਦਾ ਸਤਨਾਮ ਟਰੈਕਟਰ ਚ ਇਹ ਚ?
ਇਹ ਚ ਪਈ ਜਾਂਦਾ ਯਾਰ, ਦਸ ਹੀ ਪੈ ਜਾਂਦਾ।
ਅੱਛਾ, ਦਸ ਤਾਂ ਮਾਮਾ ਸਾਡੇ ਵਾਲਿਆਂ ਚ ਪੈਂਦਾ।
ਇਹ ਤੁਹਾਡੇ ਨਾਲ ਘੱਟ ਹੈ।
ਨਹੀਂ, ਇਹ ਇਹ ਭੈਣ ਚੋ ਵਿਚਾਲੇ ਜੇ ਤਾਂ ਪੰਜ ਲੀਟਰ ਪੈਂਦਾ, ਛੇ ਇਹਨਾਂ ਚ।
ਉਹ ਛੋਟੇ ਹੀ ਨਾ, ਇੰਜਣ ਬੜਾ ਇਹਦਾ।
ਆਹੋ ਸੱਚ, ਉਹ ਦੋ ਸੌ ਪਝੱਤਰ ਹੀ ਚਾਰ ਸੌ ਪਝੱਤਰ ਆ ਨਾ। ਇਹ ਪੰਜ ਸੌ ਪਝੱਤਰ ਦੀ ਕੈਟਾਗਰੀ ਚ ਆ ਜਾਂਦਾ ਹਨਾ।
ਹਾਂ।
ਪੰਜ ਸੌ ਪਝੱਤਰ ਚ ਲੱਗਾ ਹੁਣ ਭੈਣ ਚੋ ਪੰਜਾਹ ਦੀ ਪਾਵਰ ਚ।
ਆ ਲਿਆ, ਇੱਥੇ ਪਈ ਹੋਣੀ, ਇੱਧਰੇ ਪਈ ਜਿਹੜੀ ਮਾਲਿਆ ਦਾ ਨਹੀਂ।
ਮੈਂ ਹੂੰ ਆਹੋ ਆਹੋ, ਹਿਮਾਲਿਆ ਵਾਲੇ ਕਿਹਦੇ ਪ੍ਰਧਾਨ ਦਾ ਨੀ ਟਰੈਕਟਰ ਉਹ
ਹੂੰ।
ਹੈਂ?
ਉਹ ਮੁੰਡਾ ਬੈਠਾ ਜਿਹੜਾ ਪਰ
ਨਹੀਂ, ਪ੍ਰਧਾਨ ਦਾ ਮੁੰਡਾ ਨਹੀਂ ਉਹ?
ਪ੍ਰਧਾਨ ਕਿਹੜਾ?
ਪ੍ਰਧਾਨ ਕਹਿੰਦੇ ਤੇ ਉੱਥੇ ਦਾ ਇੱਕ
ਸੋਲਾਂ ਸਤਾਰਾਂ ਲੱਗੇ ਚਾਰਾਂ ਨੂੰ ਸਾਨੂੰ।
ਤਾਂ ਹੋ ਗਈ, ਹੋ ਗਿਆ ਗੇੜੀ ਲਾਣ। ਦੇਖੋ ਅਗਲੀ ਮਸ਼ੀਨ ਸਰਵਿਸ ਕਰਾ ਕੇ ਆ ਗਏ ਸੀਗੇ ਆਪਾਂ, ਉਥਲੀ ਸੀਗੀ ਮਸ਼ੀਨ, ਤੇ ਚੱਲੇ ਹੁਣ ਆਪਾਂ ਪਿੰਡ ਨੂੰ। ਸ਼ਹਿਰ ਵਾਲੀ ਸੜਕ ਤੇ ਪਹੁੰਚ ਗਏ। ਆ ਗਿਆ, ਬਣਾ ਲੱਗੀ ਉਹਨੇ ਹੈਂ?
ਮੈਗੀ।
ਤੇਰੀ ਕਾਜਲ ਫਰੈਂਡ ਦਾ ਫੋਨ ਆਉਂਦਾ।
ਆ ਦੇਖੋ ਜੀ, ਆ ਲਿਆਂਦੀ ਨਵੀਂ ਮਸ਼ੀਨ।
ਮੋਰੇ ਬਸ ਤੂੰ ਸਪੋਰਟ ਰੱਖੀ।
ਦੇਖੀ।
ਗਾਇਸ, ਆ ਕੀ ਹੋ ਰਿਹਾ ਹੈ?
ਦੇਖ ਲਓ ਗਾਇਸ, ਕੀ ਹੋ ਰਹਾ ਹੈ। ਕਿਆ ਨੰਦੂ ਕਿੱਥੇ ਗਈ ਅਬੂ?
ਅਬੂ ਆਂਦੇ ਖੇਡਦੀ ਨਹੀਂ।
ਮਸ਼ੀਨ ਸਿੱਧੀ ਕਰ ਲੈ ਇੱਧਰ ਨੂੰ, ਮੋਰੇ ਅੰਦਰ ਨੂੰ ਕਰ।
ਅੰਦਰ ਨੂੰ ਹੋਣੀ ਹੈ, ਜ਼ਿਆਦੇ ਹੋ ਗਈ।
ਸਹੀ ਹੈ।
ਸਿੱਧੀ ਆ ਤੇ ਛੱਡ ਦੇ। ਇਹਦੇ ਵਿੱਚ ਵੀ ਫਰਕ ਹੈ ਯਾਰ। ਇਹਦੇ ਚ ਵੀਹ ਚ ਕਿੱਥੇ ਫਰਕ ਲੈ? ਉਹ ਫਰਕ ਹੈ।
ਬਾਜ ਕੱਟ ਲਿਓ।
ਹੈ?
ਬਾਜ ਕੱਟ ਲਿਓ।
ਬਾਅਦ ਕੱਟ ਲੈਣੀ।
ਆਹ ਨੀ ਠੋਕਿਆ ਵਾ ਉਹਨੂੰ, ਆਹ ਨੀ ਠੋਕਿਆ ਵਾ। ਘੁਮਾ ਕੇ ਦੇਖ ਇਹਨੂੰ, ਛੱਡੀ ਪਿੱਛੇ ਖੜੀ ਮਾਰ ਕੇ ਪਿੱਛੇ ਖੜੀ।
ਆਹ ਤੇ ਬਿੱਲੀ, ਬਿੱਲੀ ਬਲੋਕ ਤੇ ਥਾ।
ਕਿੱਥੇ ਆ?
ਕਰਕੇ ਆ ਕੇ ਜ਼ੂਮ ਕਰੋ।
ਆਹ ਦੇਖੋ ਬਿੱਲੀ ਬੈਠੀ।
ਚੱਪਲਾਂ ਉੜ ਗਈਆਂ।
ਆਹ ਦੇਖੋ, ਇਹ ਇੱਥੇ ਰਹਿੰਦੀ ਹੈ ਨਾ?
ਬਦਲ ਕੇ ਜਾਊ।
ਇਹਨੇ ਤਾਂ ਬੱਚੇ ਵੀ ਦਿੱਤੇ ਉਹ ਇਹ ਕਾਟੋ ਵੀ ਹੈ, ਕਾਟੋ ਨੇ ਵੀ ਬੱਚੇ ਦਿੱਤੇ ਉਹ ਇਹਨਾਂ ਦੇ ਹੱਥੇ।
ਹੈਂ?
ਇਹਨੇ ਵੀ ਬੱਚੇ ਦਿੱਤੇ, ਬਾਜ ਕੱਟਣੀ ਆ।
ਕੋਈ ਨਹੀਂ।
ਝੂਲਾ ਝੂਲਦੀ ਆ
ਕਰੀ।
ਹਾਂਜੀ।
ਝੂਲਾ ਝੂਲਦੀ। ਝੂਟੇ ਲੈਣੇ
ਆਹੋ।
ਹਾਏ, ਵਿਚਾਰੀ ਦੇ ਝੂਟੇ ਨੂੰ ਮਿਲਨੇ ਆ। ਲੱਗ ਜਾ ਆ ਜਾਨਾ ਆ। ਰੁਕੀ ਭਾਈ, ਦੋ ਦੂਸਰਾ ਵੀ।
ਚਲੋ ਜੀ, ਚੜ ਗਈ।
ਤੂੰ ਮਰੇ ਰਹਿ, ਪਹਿਲੇ ਬੈਠ ਜਾ।
ਉਹ ਕਰਦਾ ਆ।
ਬੂਮ ਚਾਲੇ ਬੂਮ ਚਾਲੇ ਬੂਮ ਚਾਲੇ ਬੂਮ ਚਾਲੇ ਬੂਮ। ਉਹ ਡਬਲ।
ਇਹ ਚੱਕ ਕੇ ਰੱਖਣਾ ਹੁਣ ਨਾ ਭਲਵਾਨੀ ਵਾਲਾ ਕਾਹਨੂੰ, ਮੈਂ ਵੀਡੀਓ ਬਣਾਉਂਦੀ, ਦੂਏ ਚ ਬਲੌਗ ਬਣਾਉਂਦੀ।
ਮੰਮਾ।
ਹਾਂਜੀ। ਹੈਂ?
ਧਰਨਾ ਪੈ ਨਹੀਂ ਹੈ।
ਨਹੀਂ, ਮੈਂ ਤਾਂ ਚੱਕ ਲਿਆ ਹੈਗਾ।
ਮੰਮਾ, ਨਾਟਕ ਵੀ ਕਰੀ।
ਚਾਰ ਜਾਣੇ ਆ, ਐਦਾਂ ਪਾ ਲੈਂਦੇ ਆ ਥੱਲੇ।
ਬੁੱਢਾ ਬੰਦਾ।
ਆਹ ਦੇ ਛੋਟੀ ਢਾਲਿਆ।
ਮੰਮਾ, ਤੂੰ ਨਾ ਤੂੰ ਕਰ, ਮੈਂ ਕਰ ਦੂੰਗੀ। ਚਲੋ।
ਕੋਈ ਇੱਕੋ ਪਾ ਕੇ ਦੇਖ ਲਿਆ।
ਉਹ ਦੂਈ ਤਰ੍ਹਾਂ ਹੀ ਚੱਕ ਲੋ।
ਬਸ ਹੁਣ ਰੋਡ ਮੋਰ ਨੂੰ ਪਿਛਾ ਜਿਹੜਾ ਧੱਕਾ ਮਾਰੋ ਰੋਡ ਮੋਰ ਨੂੰ।
ਇੱਧਰ ਨੂੰ।
ਇੱਧਰ।
ਆ ਬਾਹਰ ਕੱਢ ਦਵਾਂ ਲੱਕੜੀ ਚੱਕ ਕੇ। ਹਾਂ, ਨਹੀਂ ਨਹੀਂ ਹੈਗੀ ਉੱਧਰ, ਨਹੀਂ ਹੈਗੀ।
ਦੇਖੀ, ਉਹ ਤੂੰ ਆਹੀ ਚੱਕ ਇੱਥੋਂ ਪਾ ਲਾ ਆ ਪੈ ਚੱਕ।
ਇੱਧਰ ਨਹੀਂ ਆਉਣਾ, ਇੱਧਰ ਨਹੀਂ ਆਉਣਾ, ਇੱਧਰ ਨਹੀਂ ਆਉਣਾ, ਬੈਕ ਅੱਗੇ ਲਿਆਉਣਾ।
ਚੱਲ ਐ ਕਰ ਮਾਤਾ।
ਉੱਧਰ ਰੱਖਣੀ।
ਇੱਧਰ।
ਇੱਕ ਮਿੰਟ।
ਆ ਲਾ ਦੇ।
ਨਾਲ ਲਾ ਕੇ, ਨਾਲ ਲਾ ਕੇ।
ਆਹ ਦੇ ਇੱਧਰ ਨੂੰ।
ਹੈਗੀ ਹੈਗੀ ਹੈਗੀ।
ਦੂਜੇ ਮੂਹਰੇ ਹੀ ਰੱਖੋ ਨਾ ਕਹਾਂ ਨੂੰ। ਕੋਈ ਨਹੀਂ।
ਗਿਆ ਯਾਰ, ਗਿਆ ਗਿਆ।
ਇੱਟਾਂ ਲਾ ਦਈਏ।
ਕਿੱਥੇ?
ਉਹਦੇ ਥੱਲੇ ਵੀ ਲੱਗਣੀਆਂ ਕਿੰਨੀ ਪੱਟੀਆਂ।
ਇਹ ਹਾਏ ਗਰਮੀ।
ਹਾਂ, ਇੱਟਾਂ ਪਈਆਂ। ਕਿਰਨ ਕੋਲ ਫੜ। ਮੈਂ ਇੱਥੇ ਹੀ ਮੈਂ ਕਰਨ ਦੇ ਕੋਲ ਹੀ ਮੇਰਾ ਤੇਰੇ ਕੋਲ।
ਭੂਆ ਕਿੱਥੇ ਗਈ? ਇਹ ਭੂਆ ਕਿੱਥੇ ਗਈ? ਅੱਛਾ।
ਜਗ੍ਹਾ ਦੀ ਵੀਡੀਓ ਨਹੀਂ ਬਣਾਈ ਦੀ ਹੁੰਦੀ।
ਕਾਤੇ ਅਸੀਂ ਬਣਾਈ ਦੀ ਜਦ ਵੀ ਆਂਦੇ।
ਬਣਾਈ ਦੀ ਨਹੀਂ ਜਗ੍ਹਾ ਦੀ ਵੀਡੀਓ ਨਹੀਂ ਬਣਾਈ, ਇੱਕੇ ਵਾਰ ਬਣਾਈ ਦੀ, ਬਾਅਦ ਕੱਟ ਦਿਓ ਹਨਾ। ਠੀਕ ਹੈ ਜੀ।